ਕਤਲਾਂ ਤੇ ਕੁਕਰਮਾਂ ਵਿੱਚ ਘਿਰਿਆ ਸੌਦਾ ਸਾਧ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ, ਜਿਸ ਨੂੰ ਆਪਣੇ ਪੈਰੋਕਾਰਾਂ ਦੇ ਕਤਲ ਤੇ ਪੈਰੋਕਾਰ ਸਾਧਵੀਆਂ ਦੇ ਰੇਪ ਕੇਸ ਦੇ ਵਿੱਚ ਮਾਣਯੋਗ ਸੀਬੀਆਈ ਕੋਰਟ ਨੇ ਸਜ਼ਾ ਸੁਣਾਈ ਹੈ। ਦੋ ਰੇਪ ਕੇਸਾਂ ਵਿੱਚ 10-10 ਸਾਲ ਦੀ ਸਜ਼ਾ ਤੇ ਦੋ ਕਤਲਾਂ ਦੇ ਵਿੱਚ ਦੋ ਉਮਰ ਕੈਦਾਂ ਦੀ ਸਜ਼ਾ। ਅੱਜ ਇੱਕ ਉਮਰ ਕੈਦ ਜੋ ਸੀਬੀਆਈ ਕੋਰਟ ਦੇ ਵੱਲੋਂ ਕੀਤੀ ਗਈ ਸੀ, ਮਾਣਯੋਗ ਹਾਈ ਕੋਰਟ ਦੇ ਵੱਲੋਂ ਸਾਥੀਆਂ ਸਮੇਤ ਉਹਨੂੰ ਬਰੀ ਕਰ ਦਿੱਤਾ ਗਿਆ, ਜੋ ਕਿ ਬਹੁਤ ਹੀ ਦੁਖਦਾਈ ਖਬਰ ਹੈ। ਇਨਸਾਫ ਪਸੰਦ ਲੋਕਾਂ ਨੂੰ ਬਹੁਤ ਇਸ ਦਾ ਧੱਕਾ ਲੱਗਾ ਹੈ, ਸਿੱਖ ਤੇ ਗੈਰ ਸਿੱਖ ਲੋਕਾਂ ਨੂੰ। ਦੁਨੀਆ ਦੇ ਵਿੱਚ ਇਹ ਖਬਰ ਜਿਹੜੀ ਜੰਗਲ ਦੀ ਅੱਗ ਵਾਂਗੂ ਫੈਲੀ ਹੈ ਕਿ ਉਹ ਕਾਤਲ ਤੇ ਕੁਕਰਮੀ ਨੂੰ ਰਿਹਾ ਕਰਨ ਦਾ, ਇੱਕ ਕੇਸ ਵਿੱਚੋਂ ਬਰੀ ਕਰਨ ਦਾ ਜਿਹੜਾ ਹੁਕਮ ਸੁਣਾਇਆ ਗਿਆ ਹਾਈ ਕੋਰਟ ਦੇ ਵੱਲੋਂ। ਮੈਂ ਸਮਝਦਾ ਕਿ ਅੱਜ ਰਣਜੀਤ ਸਿੰਘ ਖਾਨਪੁਰ ਕੋਲੀਆ ਦਾ ਇੱਕ ਵਾਰ ਫਿਰ ਕਤਲ ਹੋਇਆ ਕਿ ਉਹਦੇ ਜਿਹੜੇ ਕਤਲ ਦੇ ਦੋਸ਼ੀ ਨੂੰ ਸਜ਼ਾ ਮਿਲੀ ਸੀ, ਅੱਜ ਹਾਈ ਕੋਰਟ ਨੇ ਉਹਨੂੰ ਬਰੀ ਕਰਨ ਦਾ ਹੁਕਮ ਸੁਣਾ ਦਿੱਤਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਕਾਨੂੰਨੀ ਮਸਲਾ ਆ।